ਫੈਡਰਲ ਸਰਕਾਰ ਨੇ ਵੀਰਵਾਰ ਨੂੰ ਐਲਾਨ ਕੀਤਾ ਹੈ ਕਿ ਉਹ ਵੈਨਕੂਵਰ ਦੇ ਵਿੱਚ ਕਿਰਾਏ ਦੇ 950 ਤੋਂ ਵੱਧ ਨਵੇਂ ਘਰ ਬਣਾਉਣ ਦੀ ਤਲਾਸ਼ ਦੇ ਵਿੱਚ ਹਾਊਸਿੰਗ ਵਿਕਾਸ ਦੇ ਵਿੱਚ ਡਾਲਰ 574 ਮਿਲੀਅਨ ਤੋਂ ਵੱਧ ਦਾ ਨਿਵੇਸ਼ ਕਰ ਰਹੇ ਨੇ। ਐਮਰਜੈਂਸੀ ਤਿਆਰੀ ਬਾਰੇ ਮੰਤਰੀ ਤੇ ਵੈਨਕੂਵਰ ਸਾਊਥ ਲਈ ਸੰਸਦ ਮੈਂਬਰ ਹਰਜੀਤ ਸੱਜਣ ਨੇ ਵੈਸਟ 42ਵੇਂ ਐਵੇਨਿਊ ਦੇ ਨਵੇਂ ਵਿਕਾਸ ਦੀ ਜਗ੍ਹਾ ਦੀ ਨੇੜਿਓਂ ਓਕਰਿਜ ਦੇ ਵਿੱਚ ਇਹ ਐਲਾਨ ਕੀਤਾ, ਜਿਸ ਦੇ ਵਿੱਚ 211 ਨਵੇਂ ਅਪਾਰਟਮੈਂਟ ਹੋਣਗੇ। ਸੱਜਣ ਨੇ ਕਿਹਾ ਹੈ ਕਿ ਜਿਵੇਂ ਵੈਨਕੂਵਰ ਦੀ ਆਬਾਦੀ ਲਗਾਤਾਰ ਵੱਧ ਰਹੀ ਹੈ, ਰਿਹਾਇਸ਼ ਦੀ ਲੋੜ ਵੱਧਦੀ ਜਾ ਰਹੀ ਹੈ। ਫੰਡਿੰਗ ਦੇ ਨਾਲ ਤਿੰਨ ਹੋਰ ਵਿਕਾਸ ਨੂੰ ਹੁਲਾਰਾ ਦਿੱਤਾ ਜਾਏਗਾ। ਇਹਨਾਂ ਦੇ ਵਿੱਚ ਵੈਸਟ ਐਂਡ ਦੇ ਵਿੱਚ ਹਾਰਡਵੁੱਡ ਸਟਰੀਟ ਤੇ 550 ਤੋਂ ਵੱਧ ਯੂਨਿਟ ਬਣਾਉਣ ਵਾਲੇ ਦੋ ਵੱਖ-ਵੱਖ ਵਿਕਾਸ ਤੇ ਰਿਚਰਡਸ ਸਟਰੀਟ ਡਾਊਨਟਾਊਨ ਤੇ ਹੋਰ 193 ਯੂਨਿਟ ਸ਼ਾਮਿਲ ਹੈ। ਫੰਡਿੰਗ ਦੇਸ਼ ਦੇ dollar 55 billion apartment loan construction programme ਤੋਂ ਆਉਂਦਾ ਹੈ, ਜਿਸ ਬਾਰੇ ਫੈਡਸ ਦਾ ਕਹਿਣਾ ਹੈ ਕਿ 2023 ਤੱਕ ਕੈਨੇਡਾ ਭਰ ਦੇ ਵਿੱਚ 1,31,000 ਤੋਂ ਵੱਧ ਨਵੇਂ ਕਿਰਾਏ ਬਣਾਏ ਜਾਣਗੇ। ਮਕਸਦ ਦੇ ਨਾਲ ਬਣੇ ਕਿਰਾਏ ਦੇ ਘਰ ਜਿਹੜੇ ਨੇ ਉਹ ਹੱਲ ਦਾ ਇੱਕ ਜ਼ਰੂਰੀ ਹਿੱਸਾ ਹਨ ਤੇ ACLP ਰਾਹੀਂ ਸਾਡੀ ਸਰਕਾਰ ਵੈਨਕੂਵਰ ਵਰਗੇ ਸ਼ਹਿਰਾਂ ਨੂੰ ਕਿਰਾਏ ਦੇ ਨਵੇਂ ਵਿਕਾਸ ਦੀ ਸਪਲਾਈ ਵਧਾਉਣ ਦੇ ਵਿੱਚ ਮਦਦ ਕਰ ਰਹੀ ਹੈ। ਜਦੋਂ ਇਹ ਪੂਰਾ ਹੋ ਜਾਂਦਾ ਹੈ ਤਾਂ ਇਹ ਚਾਰ ਪ੍ਰੋਜੈਕਟ ਜਿਹੜੇ ਨੇ ਉਹਨਾਂ ਪਰਿਵਾਰਾਂ ਤੇ ਵਿਅਕਤੀਆਂ ਦੇ ਲਈ ਬਹੁਤ ਲੋੜੀਂਦੇ ਘਰ ਦੀ ਜਿਹੜੀ ਹੈ ਪੇਸ਼ਕਸ਼ ਕਰਨਗੇ, ਜੋ ਸਮਾਜ ਦੇ ਵਿੱਚ ਨੌਕਰੀਆਂ, ਸੇਵਾਵਾਂ ਤੇ ਸਹੂਲਤਾਂ ਦੇ ਨੇੜੇ ਹੈ। ਹਾਊਸਿੰਗ ਮੰਤਰੀ ਸ਼ੌਨ ਫਰੇਜ਼ਰ ਨੇ ਕਿਹਾ ਹੈ ਕਿ ਹਰ ਕੋਈ ਆਪਣੀ ਥਾਂ ਕਹਿਣ ਦਾ ਹੱਕਦਾਰ ਹੈ ਤੇ ਅਪਾਰਟਮੈਂਟ ਕੰਸਟਰਕਸ਼ਨ ਲੋਨ ਇੱਕ ਤਰੀਕਾ ਹੈ ਜਿਸ ਦੇ ਨਾਲ ਅਸੀਂ ਮੱਧ ਵਰਗ ਦੇ ਕੈਨੇਡੀਅਨਾਂ ਦੇ ਲਈ ਇਸ ਨੂੰ ਅਸਲੀਅਤ ਬਣਾਉਣ ਦੇ ਵਿੱਚ ਮਦਦ ਕਰ ਰਹੇ ਹਾਂ। ਅਸੀਂ ਹਾਊਸਿੰਗ ਪ੍ਰੋਜੈਕਟਾਂ ਦੇ ਵਿੱਚ ਨਿਵੇਸ਼ ਕਰਨਾ ਜਾਰੀ ਰੱਖਾਂਗੇ, ਜਿਵੇਂ ਕਿ ਅੱਜ ਵੈਨਕੂਵਰ ਦੇ ਵਿੱਚ ਐਲਾਨ ਕੀਤਾ ਗਿਆ ਹੈ, ਤੇ ਹਾਊਸਿੰਗ ਸੰਕਟ ਨੂੰ ਖਤਮ ਕਰਨ ਦੇ ਲਈ ਦੇਸ਼ ਭਰ ਦੇ ਵਿੱਚ ਭਾਈਵਾਲਾਂ ਨਾਲ ਕੰਮ ਕਰਨਾ ਜਾਰੀ ਰਹੇਗਾ। ਸਰਕਾਰ ਦਾ ਕਹਿਣਾ ਹੈ ਕਿ ਸਤੰਬਰ 2024 ਤੱਕ 53,000 ਤੋਂ ਵੱਧ ਕਿਰਾਏ ਦੇ ਘਰ ਬਣਾਉਣ ਦੇ ਲਈ ACLP ਦੁਆਰਾ ਕਰਜ਼ੇ ਦੇ ਵਿੱਚ ਡਾਲਰ 20.65 ਬਿਲੀਅਨ ਡਾਲਰ ਦਾ ਨਿਵੇਸ਼ ਕੀਤਾ ਗਿਆ ਹੈ। ਲੰਘੇ ਬੁੱਧਵਾਰ ਨੂੰ ਮਿਸੀਸਾਗਾ ਅਤੇ ਬਰੈਂਪਟਨ ਦੇ ਵੱਲੋਂ ਕੌਂਸਲ ਮੀਟਿੰਗਾਂ ਦੇ ਵਿੱਚ ਧਾਰਮਿਕ ਅਦਾਰਿਆਂ ਦੇ ਅੱਗੇ ਹੁੰਦੇ ਪ੍ਰਦਰਸ਼ਨਾਂ ਨੂੰ ਰੋਕਣ ਦੇ ਬਾਬਤ ਮਤਿਆਂ ਨੂੰ ਪ੍ਰਵਾਨਗੀ ਦਿੱਤੀ ਗਈ ਹੈ। ਪ੍ਰਾਪਤ ਜਾਣਕਾਰੀ ਦੇ ਅਨੁਸਾਰ ਦੋਵੇਂ ਸ਼ਹਿਰਾਂ ਦੇ ਵਿੱਚ ਮਤੇ ਸਰਬਸੰਮਤੀ ਦੇ ਨਾਲ ਪਾਸ ਹੋ ਗਏ ਨੇ। ਭਾਰਤੀ ਮੂਲ ਦੀ ਦੀਪਿਕਾ ਡਮੜਲਾ ਮਿਸੀਸਾਗਾ ਦੇ ਵਾਰਡ 7 ਤੋਂ ਕੌਂਸਲਰ ਹੈ ਅਤੇ ਉਹਨਾਂ ਦੇ ਵੱਲੋਂ ਬੁੱਧਵਾਰ ਨੂੰ ਇਹ ਮਤਾ ਲਿਆਂਦਾ ਗਿਆ। ਬਰੈਂਪਟਨ ਦੇ ਮੇਅਰ ਪੈਟਰਿਕ ਬਰਾਊਨ ਦੇ ਮਤੇ ਦੀ ਵੀ ਕੌਂਸਲਰਸ ਨੇ ਕਾਫੀ ਜ਼ਿਆਦਾ ਪ੍ਰੋੜਤਾ ਕੀਤੀ ਹੈ ਔਰ ਗ੍ਰੇਟਰ ਟੋਰਾਂਟੋ ਏਰੀਆ ਦੇ ਦੋ ਸ਼ਹਿਰਾਂ ਦੇ ਵੱਲੋਂ ਧਾਰਮਿਕ ਸਥਾਨਾਂ ਸਾਹਮਣੇ ਹੋ ਰਹੀਆਂ ਹਿੰਸਕ ਝੜਪਾਂ ਰੋਕਣ ਦੇ ਲਈ ਇਹ ਕਦਮ ਜ਼ਰੂਰੀ ਲੱਗ ਰਿਹਾ ਸੀ। ਦੱਸ ਦਈਏ ਕਿ ਬਰੈਂਪਟਨ ਅਤੇ ਮਿਸੀਸਾਗਾ ਦੇ ਵਿੱਚ ਭਾਰਤੀ ਭਾਈਚਾਰੇ ਦੀ ਵੱਡੀ ਗਿਣਤੀ ਹੈ ਤੇ ਭਾਰਤੀ ਮੂਲ ਦੇ ਸਿਆਸਤਦਾਨ ਕੌਂਸਲ, ਪ੍ਰੋਵਿੰਸ਼ੀਅਲ ਅਤੇ ਫੈਡਰਲ ਪੱਧਰ ਤੇ ਸਰਗਰਮ ਨੇ। ਬਰੈਂਪਟਨ ਦੇ ਮੇਅਰ ਪੈਟਰਿਕ ਬਰਾਊਨ ਨੇ ਕਿਹਾ ਹੈ ਕਿ ਅਸੀਂ ਧਾਰਮਿਕ ਆਜ਼ਾਦੀ ਦਾ ਸਮਰਥਨ ਕਰਦੇ ਹਾਂ ਤੇ ਸਭ ਧਰਮਾਂ ਦੇ ਲੋਕ ਵੀ ਪਿਆਰ ਮੁਹੱਬਤ ਦੇ ਨਾਲ ਹੀ ਰਹਿਣਾ ਚਾਹੁੰਦੇ ਨੇ। ਦੀਪਿਕਾ ਡਮੇਰਲਾ ਦੇ ਮੁਤਾਬਕ ਸਭ ਤੋਂ ਪਹਿਲਾਂ ਤਾਂ ਇਸ ਬਾਬਤ ਸਿਟੀ ਦੇ ਵਿੱਚ ਬਾਇਲਾਅ ਬਣਨ ਦੇ ਨਾਲ ਇੱਕ ਸੰਦੇਸ਼ ਜਾਵੇਗਾ ਕਿ ਅਜਿਹਾ ਕਰਨਾ ਠੀਕ ਨਹੀਂ ਹੈ।
But I'm also mindful that sometimes there can be an environment that makes it easier for friction to happen, easier for violence to happen. And a lot of this is outside of our municipal jurisdiction. But one thing we can do to create an environment that prevents that type of violence and friction is to say there is a right and a wrong place of where to protest.
My firm belief is that regardless if you go to a mandir, a gurdwara, a mosque, a synagogue, or a church, everyone should be able to go to pray free of violence, intimidation, and harassment. That's the starting point. So I have a bylaw based on the Vaughan bylaw that would prohibit protests at a place of worship, restrict a protest at a place of worship. I understand that they're looking at this in Ottawa. Just today, Mississauga Council passed this as well. And so I think what we're saying is that in this country, we protect the right to protest as long as it does not infringe another right. And freedom of religion is also a constitutionally protected right. So if there's an outside group booking a place of worship for some other reason, that's a separate conversation. But the basic premise is you get to go to pray free of violence, intimidation, and harassment in this country and in this city. And that's what the motion I put forward speaks to. It would have to be ratified at council next week, so everyone has time to review the bylaw as drafted by our city legal department. But I know Councillor Power asked if he could second it, and I'd say any member of council that wants to second it, feel free. The more, and I think there's a sense of unity around this basic premise that in the city of Brampton, we lean into religious freedom. Just like we fought Bill 21 and the first city to do so, and others joined across the country, in this city, we protect religious freedom. And I think that's a beautiful thing about the city of Brampton. So thank you for this consideration and hope that we can pass this motion today and ratify it next week.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।